ਸੋ ਇਲਾਕੇ ਦਾ ਸਭ ਤੋਂ ਵੱਡਾ ਦੁਸਹਿਰਾ, ਜਿਹੜਾ ਇਲਾਕੇ ਦੇ ਵਿੱਚ ਮਸ਼ਹੂਰ ਦੁਸਹਿਰਾ ਏ, ਜਿਹਦੀ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਕੀਤੀਆਂ ਜਾ ਰਹੀਆਂ ਨੇ।
सीता, यदि भी मैं तुझमें स्वयंवर में नहीं जीत सका, तो अब की बार तू अवश्य जीती जाएगी और लंका की पटरानी कहलाई जाएगी। मैं तुम्हें छल से, बल से, धोखे से, कपट से, अय्याशी से, मक्कारी से, सीना जोरी और हुक्मगर सिर्फ रानी से, जैसे भी होगा मैं तुम्हें हासिल कर कर ही छोड़ूंगा।
बाली मेरा नाम, मशहूर हूँ पूरे जमाने में, रावण को भी कैद किया मैंने अपने तहखाने में।
ਜਿਹੜੀ ਸਭ ਤੋਂ ਪੁਰਾਣੀ ਰਾਮਲੀਲਾ ਏ, ਸਭ ਤੋਂ ਵੱਡਾ ਦੁਸਹਿਰਾ ਏ। ਇਲਾਕੇ ਦੇ ਲੋਕ ਜਿਹੜੇ ਇੱਥੇ ਵੇਟ ਕਰਦੇ ਰਹਿੰਦੇ ਆ ਕਿ ਕਦੋਂ ਜਿਹੜੀ ਰਾਮਲੀਲਾ ਹੋਵੇਗੀ, ਕਦੋਂ ਦੁਸਹਿਰਾ ਹੋਵੇਗਾ ਤੇ ਇੱਥੇ
ਹੈ ਮਤਲਬ ਕਿ ਹੁਣ ਇਸ ਸਾਲ 58 ਸਾਲ ਹੋ ਗਏ ਨੇ ਸਾਡੀ ਰਾਮਲੀਲਾ ਨੂੰ ਚੱਲਦੇ ਹੋਏ।
ਸੋ ਇਲਾਕੇ ਦਾ ਸਭ ਤੋਂ ਵੱਡਾ ਦੁਸਹਿਰਾ, ਜਿਹੜਾ ਇਲਾਕੇ ਦੇ ਵਿੱਚ ਮਸ਼ਹੂਰ ਦੁਸਹਿਰਾ ਏ, ਜਿਹਦੀ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਕੀਤੀਆਂ ਜਾ ਰਹੀਆਂ ਨੇ। ਗੱਲ ਕਰਦੇ ਹਾਂ ਮੁੱਲਾਂਪੁਰ ਗਰੀਬਦਾਸ ਕਸਬੇ ਦੀ, ਜਿੱਥੇ ਕਿ ਇਲਾਕੇ ਦਾ ਸਭ ਤੋਂ ਜਿਹੜਾ ਮਸ਼ਹੂਰ ਦੁਸਹਿਰਾ ਮਨਾਇਆ ਜਾਂਦਾ ਹੈ, ਸਭ ਤੋਂ ਪੁਰਾਣਾ ਜਿਹੜਾ ਇੱਥੇ ਦੁਸਹਿਰਾ ਮਨਾਇਆ ਜਾਂਦਾ ਹੈ। ਸੋ ਇਲਾਕੇ ਦੇ ਜਿਹੜੇ ਲੋਕ ਹੈ, ਨੇੜੇ ਤੇੜੇ ਵਾਲੇ ਪਿੰਡਾਂ ਵਾਲੇ ਲੋਕ ਹੈ, ਇੱਥੇ ਦੁਸਹਿਰਾ ਵੇਖਣ ਦੇ ਲਈ ਆਉਂਦੇ ਨੇ। ਤੇ ਅੱਜ ਜਿਹੜੀ ਹੁਣ ਦੁਸਹਿਰੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਤਿਉਹਾਰਾਂ ਦੇ ਦਿਨ ਸ਼ੁਰੂ ਹੋ ਗਏ ਨੇ। ਸੋ ਦੇਖੋ ਤੁਸੀਂ ਕਿ ਜਿਹੜੇ ਵੱਡੇ ਬਜਟ ਦੇ ਨਾਲ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਦੁਸਹਿਰੇ ਦਾ ਪ੍ਰੋਗਰਾਮ ਮੁੱਲਾਂਪੁਰ ਕਮੇਟੀ ਦੇ ਵੱਲੋਂ ਜਿਹੜਾ ਕੀਤਾ ਜਾਂਦਾ ਹੈ। ਸੋ ਹੁਣ ਜਿਹੜੀ ਵੱਡੇ ਪੱਧਰ ਤੇ ਜਿਹੜੀ ਇਹਦੀ ਤਿਆਰੀਆਂ ਵੀ ਕੀਤੀ ਜਾ ਰਹੀ ਹੈ। ਸੋ ਦੇਖੋ, ਜੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਚੱਲ ਰਹੀਆਂ ਨੇ, ਪ੍ਰਬੰਧਕਾਂ ਦੇ ਵੱਲੋਂ ਪ੍ਰਬੰਧ ਕੀਤੇ ਜਾ ਰਹੇ ਨੇ, ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਰਹਿ ਜਾਏ, ਉਸ ਨੂੰ ਦੇਖ ਰੇਖ ਕਰਨ ਦੇ ਲਈ ਜਿਹੜੇ ਪ੍ਰਬੰਧਕ ਵੀ ਪਹੁੰਚੇ ਨੇ। ਤੇ ਨਾਲ ਦੀ ਨਾਲ ਗੱਲਬਾਤ ਕਰਦੇ ਹਾਂ, ਸਾਡੇ ਨਾਲ ਪ੍ਰਧਾਨ ਸੰਜੀਵ ਕੁਮਾਰ ਤੇ ਹੋਰ ਜਿਹੜੇ ਕਮੇਟੀ ਦੇ ਮੈਂਬਰ ਹੈ ਇੱਥੇ ਮੌਜੂਦ ਹੈ। ਸੋ ਸਾਰੇ ਨਾਲ ਗੱਲਬਾਤ ਕਰਦੇ ਹਾਂ। ਸੋ ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ ਜਿਹੜਾ ਇਹ ਦੁਸਹਿਰਾ ਹੈ, ਕਹਿੰਦੇ ਵੀ ਸਭ ਤੋਂ ਪੁਰਾਣਾ ਦੁਸਹਿਰਾ ਇੱਥੇ ਮਨਾਇਆ ਜਾਂਦਾ, ਕਿੰਨਾ ਕੁ ਪੁਰਾਣਾ ਹੈ?
ਜੀ, ਸਾਡੀ ਜਿਹੜੀ ਇਹ ਮੁੱਲਾਂਪੁਰ ਦੀ ਰਾਮਲੀਲਾ ਹੈ ਤੇ ਸਾਡਾ ਕਲੱਬ ਹੈ ਤੇ ਬਹੁਤ ਪੁਰਾਣਾ ਹੈ ਤੇ ਇਹ ਸਾਡੀ ਸੋਝੀ ਤੋਂ ਵੀ ਪਹਿਲਾਂ ਦਾ ਹੈ। ਮਤਲਬ ਕਿ ਹੁਣ ਇਸ ਸਾਲ 58 ਸਾਲ ਹੋ ਗਏ ਨੇ ਸਾਡੀ ਰਾਮਲੀਲਾ ਨੂੰ ਚੱਲਦੇ ਹੋਏ। ਤੇ ਇਹ 58 ਸਾਲ ਦੇ ਵਿੱਚ ਕਦੀ ਵੀ ਸਾਡੇ ਪਿੰਡ ਦੀ ਰਾਮਲੀਲਾ ਬੰਦ ਨਹੀਂ ਹੋਈ, ਇਹ ਕੰਟੀਨਿਊ ਚੱਲਦੀ ਰਹੀ। ਚਾਹੇ ਕੋਈ ਆਪਦਾ ਆਂਦੀ ਸੀ ਜਾਂ ਕੁਝ ਵੀ ਆਂਦਾ ਸੀ, ਲੋਕਾਂ ਦੇ ਹੋਰ ਏਰੀਏ ਵੱਲ ਦੇਖੀਏ, ਰਾਮਲੀਲਾ ਬੰਦ ਹੋ ਗਈ, ਲੜਾਈ ਝਗੜੇ ਲਾ ਲਓ ਜਾਂ ਕਿਸੇ ਤਰ੍ਹਾਂ ਦਾ ਕੁਝ ਵੀ ਲਾ ਲਓ, ਪਰ ਸਾਡਾ ਜਿਹੜਾ ਪਿੰਡ ਦਾ ਔਰ ਸਾਡੇ ਕਲੱਬ ਦੇ ਬੰਦੇ ਆ ਜਿਹੜੇ ਮਿਹਨਤ ਕਰਦੇ ਆ, ਸਾਡੇ ਬਜ਼ੁਰਗ ਜੋ ਇਸ ਰਾਮਲੀਲਾ ਦੇ ਸਰਪ੍ਰਸਤ ਸੀਗੇ ਪਹਿਲਾਂ, ਉਹ ਇੰਨੇ ਪਿਆਰ ਨਾਲ ਸਾਡੇ ਬੱਚੇ ਜਿਹੜੇ ਰੋਲ ਕਰਦੇ ਨੇ, ਇੰਨਾ ਪ੍ਰੇਮ ਪਿਆਰ ਦੇ ਨਾਲ ਕੰਮ ਕਰਦੇ ਕਿ ਕੋਈ ਭੇਦਭਾਵ ਨਹੀਂ ਹੈ। ਤੇ ਸਾਡੀ ਰਾਮਲੀਲਾ ਖੇੜਾ ਪਾਤਸ਼ਾਹ ਮਾਤਾ ਜੈਯੰਤੀ ਦੇਵੀ ਦੇ ਆਸ਼ੀਰਵਾਦ ਦੇ ਨਾਲ ਹਰ ਸਾਲ ਬਹੁਤ ਹੀ ਹਰਸ਼ੋ ਉল্ਲਾਸ ਨਾਲ ਮਨਾਇਆ ਜਾਂਦਾ ਹੈ ਤੇ ਅੱਗੇ ਵੀ ਐਦਾਂ ਹੀ ਮਨਾਇਆ ਜਾਊਗਾ।
ਅੱਛਾ, ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਕਾਫੀ ਸਮੇਂ ਤੋਂ ਜਿਹੜਾ ਇਹ ਪੁਰਾਣਾ ਦੁਸਹਿਰਾ ਮਨਾਇਆ ਜਾ ਰਿਹਾ ਹੈ, ਜਦੋਂ ਸ਼ੁਰੂ ਕੀਤਾ ਸੀ ਜਾਂ ਉਸ ਸਮੇਂ ਕਿੱਦਾਂ ਦਾ ਦੁਸਹਿਰਾ ਹੁੰਦਾ ਸੀ, ਕੋਈ ਚੇਂਜ ਵਗੈਰਾ ਆਈ ਆ ਰਾਮਲੀਲਾ ਦੇ ਵਿੱਚ, ਪ੍ਰੋਗਰਾਮ ਦੇ ਵਿੱਚ ਦੁਸਹਿਰੇ ਦੇ?
ਦੇਖੋ, ਸਮੇਂ-ਸਮੇਂ ਦੇ ਨਾਲ, ਸਮੇਂ ਨੂੰ ਦੇਖਦੇ ਹੋਏ, ਜਿਸਦਾ ਪਹਿਲਾਂ ਸਮਾਂ ਸੀਗਾ, ਜੋ ਉਸ ਟਾਈਮ ਉਪਲਬਧੀਆਂ ਸੀਗੀਆਂ, ਉਹ ਉਸ ਟਾਈਮ ਵਧੀਆ ਲੱਗਦੀਆਂ ਸੀਗੀਆਂ। ਕਿਉਂਕਿ ਜਿੱਦਾਂ ਵੀ ਕਲੈਕਸ਼ਨ ਲਗਾ ਲਓ, ਮਤਲਬ ਕਿ ਸਾਡੇ ਕੋਲ ਜਿਹੜਾ ਕਲੱਬ ਦਾ ਬਜਟ ਹੁੰਦਾ ਸੀਗਾ, ਪਹਿਲਾਂ ਘੱਟ ਹੁੰਦਾ ਸੀਗਾ, ਉਸੀ ਬਜਟ ਦੇ ਅਨੁਸਾਰ ਅਸੀਂ ਕੰਮ ਕਰਦੇ ਸੀਗੇ। ਪਹਿਲਾਂ ਜੋ ਰਾਵਣ ਦੇ ਆਪਾਂ ਪੁਤਲੇ ਬਣਾਉਂਦੇ ਸੀਗੇ, ਉਹ ਇੱਕ ਹੀ ਪੁਤਲਾ ਬਣਦਾ ਸੀਗਾ। ਸਾਡੇ ਰਾਮਲੀਲਾ ਦੇ ਗਰਾਊਂਡ ਦੇ ਵਿੱਚ ਹੀ ਅਸੀਂ ਉਸ ਨੂੰ ਦੁਸ਼ਹਿਰੇ ਵਾਲੇ ਦਿਨ ਸਵੇਰੇ ਲੱਗਦੇ ਸੀਗੇ ਤੇ 2-2:30 ਵਜੇ ਤੱਕ ਉਸ ਨੂੰ ਬਣਾ ਕੇ ਖੜਾ ਕਰਦੇ ਸੀਗੇ ਸਾਰੇ ਕਲੱਬ ਦੇ ਮੈਂਬਰ।
ਤੁਸੀਂ ਆਪ ਖੁਦ ਬਣਾਉਂਦੇ ਸੀ?
ਖੁਦ ਬਣਾਉਂਦੇ ਸੀਗੇ। ਤੇ ਹੁਣ ਜਿਉਂ-ਜਿਉਂ ਸਮਾਂ ਬਦਲਦਾ ਗਿਆ, ਫੈਸਿਲਿਟੀਆਂ ਹੋਰ ਆਂਦੀਆਂ ਗਈਆਂ, ਤਾਂ ਉਸ ਫੈਸਿਲਿਟੀਆਂ ਨੂੰ ਦੇਖਦੇ ਦੇਖਦੇ ਪਹਿਲਾਂ ਅਸੀਂ ਇੱਟਾਂ ਤੇ ਬੈਠਦੇ ਹੁੰਦੇ ਸੀਗੇ, ਜਗ੍ਹਾ ਮੁਲੱਕਦੇ ਹੁੰਦੇ ਸੀਗੇ, ਠੀਕ ਹੈ ਜੀ। ਹੁਣ ਇੱਟਾਂ ਦੀ ਬਜਾਏ ਮਤਲਬ ਕਿ ਕੁਰਸੀਆਂ ਆ ਗਈਆਂ। ਅਸੀਂ ਪਬਲਿਕ ਨੂੰ, ਜੋ ਸਾਡੇ ਪਿੰਡ ਦੇ ਬੰਦੇ ਆ ਜਾਂ ਬਾਹਰ ਦੇ ਬੰਦੇ ਦੇਖਣ ਆਉਂਦੇ ਰਾਮਲੀਲਾ, ਸਾਨੂੰ ਪਿਆਰ ਦਿੰਦੇ ਆ, ਉਹਨਾਂ ਦੇ ਪਿਆਰ ਦੇ ਸਦਕਾ ਹੀ ਅਸੀਂ ਵੀ ਚਾਹੁੰਦੇ ਆ ਵੀ ਜੋ ਸਾਨੂੰ ਪਿਆਰ ਦੇ ਰਿਹਾ ਬੰਦਾ, ਸਾਡੇ ਰਾਮਲੀਲਾ ਦੇਖਣ ਆ ਰਿਹਾ, ਅਸੀਂ ਉਹਨੂੰ ਵੀ ਕੁਝ ਫੈਸਿਲਿਟੀ ਦਈਏ। ਜੋ ਅੱਜ ਬੱਚੇ ਪਹਿਲਾਂ ਇੱਟਾਂ ਤੇ, ਰੋੜਿਆਂ ਤੇ ਬੈਠਦੇ ਹੁੰਦੇ ਸੀਗੇ, ਹੁਣ ਉਹ ਕੁਰਸੀਆਂ ਤੇ ਆ ਗਏ। ਐਦਾਂ ਹੀ ਦੁਸ਼ਹਿਰੇ 'ਚ ਹੈ। ਦੁਸ਼ਹਿਰੇ 'ਚ ਵੀ ਤੁਸੀਂ ਕਿਤੇ ਵੀ ਚਲੇ ਜਾਓ, ਚੰਡੀਗੜ੍ਹ ਚਲੇ ਜਾਓ ਜਾਂ ਕਿਸੇ ਵੀ ਜਲੰਧਰ ਚਲੇ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਲੇਕਿਨ ਜਿਹੜਾ ਸੀਟਿੰਗ ਪਲਾਨ ਹੁੰਦਾ, ਉਹਦੇ ਚਾਰਜਿਸ ਲੇਤੇ ਜਾਂਦੇ ਨੇ। ਲੇਕਿਨ ਸਾਡੇ ਰਾਮਲੀਲਾ ਦੇ ਵਿੱਚ, ਸਾਡੇ ਦੁਸ਼ਹਿਰੇ ਦੇ ਵਿੱਚ ਕੋਈ ਚਾਰਜਿਸ ਨਹੀਂ ਹੈ। ਬੱਚਿਆਂ ਦੇ, ਬਜ਼ੁਰਗਾਂ ਦੇ, ਭੈਣਾਂ ਭਾਈਆਂ ਦੇ ਬੈਠਣੇ ਵਾਸਤੇ ਇੱਕ ਸੈਪਰੇਟ ਸਾਡੇ ਰਾਮਲੀਲਾ ਕਲੱਬ ਦੇ ਡਾਇਰੈਕਟਰ ਸਾਹਿਬ, ਪ੍ਰਧਾਨ ਜੀ ਜਾਂ ਆਪਣੇ ਕੈਸ਼ੀਅਰ ਸਾਹਿਬ ਹੈ, ਜਿੰਨੇ ਵੀ ਮੇਰੇ ਭਾਈ ਨੇ ਸਾਡੇ ਨਾਲ ਜੁੜੇ ਹੋਏ ਹੈ, ਉਹਨਾਂ ਨੇ ਹਰੇਕ ਬੰਦੇ ਨੇ ਆਪਣੀ ਆਪਣੀ ਇੱਕ ਜ਼ਿੰਮੇਵਾਰੀ ਸਮਝੀ ਹੋਈ ਹੈ ਕਿ ਹਰ ਸਾਲ ਅਸੀਂ ਕੁਛ ਨਾ ਕੁਛ ਵੱਧ ਕੇ ਕਰੀਏ।
ਠੀਕ ਹੈ।
ਤੇ ਹੁਣ 2-3 ਸਾਲਾਂ ਤੋਂ ਅਸੀਂ ਬੱਚਿਆਂ ਵਾਸਤੇ ਜਾਂ ਪਬਲਿਕ ਵਾਸਤੇ ਇੱਕ ਇਨਾਮ ਵੀ ਕੱਢਦੇ ਨੇ। ਇਨਾਮ ਕਿਆ ਹੈ ਵੀ ਉਹ ਜੋ ਟਿਕਟ ਸਾਡੇ ਕੋਲ ਬੁਕਿੰਗ ਹੁੰਦੀ ਹੈ ਜਾਂ ਕੁਛ ਵੀ ਇਹ ਲਾ ਲਓ, ਚਾਹੇ ਉਹ ਘਾਟਾ ਪਵੇ ਜਾਂ ਵਾਧਾ ਪਵੇ, ਕਲੱਬ ਦੇ ਪਬਲਿਕ ਦੇ ਪੈਸੇ ਹੈ, ਉਹਨਾਂ ਦੇ ਵਿੱਚ ਹੀ ਅਸੀਂ ਉਹਨਾਂ ਨੂੰ ਇਨਾਮ ਦਿੰਦੇ ਆ, ਉਹ ਪ੍ਰਭੂ ਜੀ ਦੇ ਹੱਥ ਤੇ ਅਸੀਂ ਉਹ ਕਰਦੇ ਹਾਂ।
ਅੱਛਾ, ਜਿਵੇਂ ਇਲਾਕੇ ਦੀ ਜਿਹੜੀ ਵੱਡੀ ਤਾਦਾਦ ਦੇ ਵਿੱਚ ਲੋਕ ਇੱਥੇ ਸੰਗਤ ਪਹੁੰਚਦੇ ਹੈ ਤੇ ਸੰਗਤ ਪੁੱਜਦੀ ਹੈ, ਤਾਂ ਉਸੇ ਤਰੀਕੇ ਦੇ ਨਾਲ ਜਿਹੜੀ ਜ਼ਿੰਮੇਵਾਰੀ ਵੀ ਤੁਹਾਡੀ ਬੜੀ ਹੋ ਜਾਂਦੀ ਹੈ। ਕਿਸ ਤਰ੍ਹਾਂ ਦੀ ਜਿਹੜੀਆਂ ਤਿਆਰੀਆਂ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਜਿਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਰਹਿ ਜਾਏ?
ਦੇਖੋ ਜੀ, ਤਿਆਰੀਆਂ ਤਾਂ ਮਹੀਨਾ 2 ਮਹੀਨੇ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ, ਕਿਉਂਕਿ ਸਾਡੇ ਵੀਰ ਹੈ, ਸਾਡਾ ਇੱਕ ਸਨਾਤਨ ਧਰਮ ਦਾ ਇੱਕ ਆਪਣਾ ਗਣੇਸ਼ ਉਤਸਵ ਜੀ ਮਨਾਉਂਦੇ ਆ। ਸਾਡੇ ਪ੍ਰਧਾਨ ਜੀ ਖੜ੍ਹੇ ਨੇ ਨਾਲ, ਉਹ ਵੀ ਹੈ, ਬੰਦੇ ਸਾਰੇ ਉਹੀ ਹੈ।
ਠੀਕ ਹੈ।
ਲੇਕਿਨ ਇੱਕ ਜ਼ਿੰਮੇਵਾਰੀਆਂ ਸਮਝ ਕੇ ਅਲੱਗ-ਅਲੱਗ ਉਹ ਕਰਕੇ ਗਣੇਸ਼ ਉਤਸਵ ਤੋਂ ਬਾਅਦ ਸਾਡੀਆਂ ਤਿਆਰੀਆਂ ਹੋ ਜਾਂਦੀਆਂ ਰਾਮਲੀਲਾ ਦੀ ਰਿਹਰਸਲ ਦੀਆਂ। ਕਈ ਨਵੇਂ ਚਿਹਰੇ ਆਉਂਦੇ ਸਾਡੇ ਕੋਲ, ਉਹਨਾਂ ਦੀ ਤਿਆਰੀ ਕਰਾਉਣੀ ਹੁੰਦੀ ਹੈ। ਤੇ ਇਸ ਤਰ੍ਹਾਂ ਹੀ ਸਾਨੂੰ ਰਾਮਲੀਲਾ ਦੀ ਤੇ ਦੁਸ਼ਹਿਰੇ ਦੀ ਪਰਮਿਸ਼ਨ ਲੈਣੀ ਪੈਂਦੀ ਹੈ। ਉਹ ਡੀਸੀ ਆਫਿਸ ਤੋਂ, ਐਸਡੀਐਮ ਤੋਂ, ਫਿਰ ਅਲੱਗ-ਅਲੱਗ ਡਿਪਾਰਟਮੈਂਟਾਂ ਵਿੱਚ ਘੁੰਮਦੇ। ਉਹ ਸਾਡੇ ਜੋ ਕਲੱਬ ਦੇ ਮੈਂਬਰ ਹੈ, ਉਹ ਆਪਣਾ ਸੁਰੱਖਿਆ ਨੂੰ ਲੈ ਕੇ ਸਾਰਾ ਉਚਿਤ ਪ੍ਰਬੰਧ ਕਰਦੇ ਆ।
ਸੁਰੱਖਿਆ ਨੂੰ ਲੈ ਕੇ ਜੀ।
ਕੋਈ ਪੁਤਲੇ ਦੇ ਵਾਸਤੇ, ਝੁੰਡ ਲੈਣੇ ਵਾਸਤੇ ਜ਼ਿੰਮੇਵਾਰੀ ਲਾਈ ਹੋਈ ਹੈ, ਕੋਈ ਮਤਲਬ ਕਿ ਕਹਿਣ ਦਾ ਮਤਲਬ ਕਿ ਹਾਂ, ਸਾਰਾ ਕੁਝ ਇੱਕ ਪਲਾਨ ਦੇ ਮੁਤਾਬਿਕ।
ਹੋ ਰਿਹਾ ਜੀ।
ਸਮਾਂ ਤਾਂ ਲੱਗਦਾ, ਪਰ ਸਾਰਾ ਪਲਾਨ ਦੇ ਮੁਤਾਬਿਕ ਆਪਸੀ ਭਾਈਚਾਰੇ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਸਾਡੇ ਤੋਂ ਜੋ ਅਸੀਂ ਪਿੰਡ 'ਚ ਕੰਮ ਕਰ ਰਹੇ ਹਾਂ, ਇੱਕ ਤਾਂ ਪਿੰਡ ਦਾ ਨਾਂ ਰੋਸ਼ਨ ਹੋਵੇ ਵੀ ਹਾਂ ਯਾਰ, ਮੁੱਲਾਂਪੁਰ ਦੀ ਰਾਮਲੀਲਾ ਚੱਲਦੀ, ਸਾਡਾ ਮਨ ਬਹੁਤ ਖੁਸ਼ ਹੁੰਦਾ ਵੀ ਜਿੱਥੇ ਮੁੱਲਾਂਪੁਰ ਦਾ ਨਾਂ ਵੱਜਦਾ, ਚਾਹੇ ਉਹ ਅਖਾੜੇ ਦੇ ਪ੍ਰਤੀ ਹੋਵੇ ਜਾਂ ਕੋਈ ਬੱਚਾ ਦੰਗਲ ਜਿੱਤ ਕੇ ਆਇਆ ਹੋਵੇ ਜਾਂ ਸਾਡੇ ਪਿੰਡ 'ਚ ਹੁਣ ਤੁਸੀਂ ਦੇਖ ਰਹੇ ਹੋ ਹਰ ਸੰਗਰਾਂਦ ਨੂੰ ਲੰਗਰ ਵੀ ਲੱਗਦਾ ਹੈ। ਮਤਲਬ ਕਿ ਇਹ ਸਾਰਾ ਇੱਕ ਪਿੰਡ ਵਾਲੇ ਵਾਸੀਆਂ ਦਾ ਪਿਆਰ, ਗ੍ਰਾਮ ਪੰਚਾਇਤ, ਸਾਡੇ ਕਲੱਬ ਜਿੰਨੇ ਵੀ ਆ, ਉਹ ਪਿਆਰ ਦੇ ਨਾਲ ਹੀ ਸਦਕਾ ਚੱਲਦਾ ਰਿਹਾ। ਇਹ ਸਾਡੇ ਤੋਂ ਪਿਛਲੇ 7-8 ਸਾਲ ਤੋਂ, 10 ਹੀ ਲਗਾ ਲਓ, ਇਹ ਸਾਡੇ ਮੁਰਾਦਾਬਾਦ, ਫਿਰੋਜ਼ਾਬਾਦ, ਇਸ ਸਾਈਡ ਤੋਂ, ਯੂਪੀ ਤੋਂ ਸਾਡੇ ਵਕੀਲ ਕੁਰੈਸ਼ੀ, ਉਹ ਠੇਕੇਦਾਰ ਹੈ। ਉਹ ਸਾਡਾ ਹਰ ਸਾਲ ਅਸੀਂ ਉਸ ਨੂੰ ਕਲੱਬ ਦੇ ਨਾਲ ਐਗਰੀਮੈਂਟ ਕਰਦੇ ਹਾਂ ਪੁਤਲੇ ਬਣਾਉਣ ਦਾ। ਉਹਦੀ ਜ਼ਿੰਮੇਵਾਰੀ ਪੁਤਲੇ ਨੂੰ ਪੂਰਾ ਬਣਾਉਣਾ, ਜੋ ਵੀ ਅਸੀਂ ਦੱਸਦੇ ਹਾਂ ਕਿਸ ਤਰ੍ਹਾਂ ਦੇ ਪੁਤਲੇ ਬਣਾਉਣੇ ਆ, ਕਿੰਨੇ ਸਾਈਜ਼ ਦੇ ਬਣਾਉਣੇ ਆ, ਉਹ ਸਾਡੇ ਕਲੱਬ ਦੇ ਜਿੰਨੇ ਬੰਦਿਆਂ ਨੇ ਉਹਨਾਂ ਨੂੰ ਦੱਸਿਆ ਹੁੰਦਾ ਜਾਂ ਸਾਡੇ ਐਗਰੀਮੈਂਟ 'ਚ ਲਿਖਿਆ ਹੁੰਦਾ, ਉਹ ਕੰਪਲੀਟ ਕਰਦਾ। ਉਹਦੀ ਜ਼ਿੰਮੇਵਾਰੀ ਦੁਸ਼ਹਿਰੇ ਵਾਲੇ ਦਿਨ ਤੱਕ ਪੁਤਲੇ ਖੜ੍ਹੇ ਕਰਨ ਤੱਕ ਦੀ ਹੁੰਦੀ ਹੈ ਵੀ ਜਦ ਤੱਕ ਦੁਸ਼ਹਿਰਾ ਖਤਮ ਨਹੀਂ ਹੁੰਦਾ, ਉਹਨਾਂ ਦੇ ਬੰਦੇ ਸਾਡੇ ਕੋਲ ਹੀ ਰਹਿੰਦੇ ਹੈ। ਕੋਈ ਕਮੀ ਪੇਸ਼ੀ ਆਂਦੀ, ਉਨੀ ਨਿੱਕੀ ਆਂਦੀ, ਉਹ ਠੀਕ ਕਰਨੇ ਵਾਸਤੇ ਉਹ ਲੱਗਦਾ। ਤੇ ਹੁਣ ਤੁਸੀਂ ਦੇਖ ਰਹੇ ਹੋ ਵੀ ਅੱਜ ਕੱਲ੍ਹ ਆਂਦਾ ਤਾਂ ਕੁਛ ਨਹੀਂ ਹੈ। ਇਹ ਸਾਡਾ ਬਜਟ ਪਹਿਲਾਂ ਸੌਆਂ 'ਚ ਹੁੰਦਾ ਸੀਗਾ, ਹੁਣ ਹਜ਼ਾਰ, ਫਿਰ ਹਜ਼ਾਰਾਂ 'ਚ ਹੋ ਗਿਆ, ਹੁਣ ਲੱਖਾਂ 'ਚ ਹੋ ਗਿਆ।
ਲੱਖਾਂ ਵਿੱਚ।
ਉਸੀ ਹਿਸਾਬ ਤੋਂ ਸਾਡੇ ਪਿੰਡ ਦੇ ਬੱਚੇ ਘੁੰਮਦੇ ਨੇ, ਮਾਰਕੀਟ ਚੋਂ ਵਿੱਚ ਕਲੈਕਸ਼ਨ ਕਰਦੇ ਆ, ਪਿੰਡ ਦੇ ਵਿੱਚੋਂ ਕਲੈਕਸ਼ਨ ਕਰਦੇ ਆ। ਇਹ ਸਾਡੇ ਆਪਣੇ ਡੀਲਰ ਭਾਈ ਸਾਹਿਬ ਹੈ, ਸਾਡੇ ਜੋ ਵੀ ਹੈ, ਜਿੱਦਾਂ ਜਿੱਦਾਂ, ਹਾਂ, ਉਹ ਸਾਰੇ ਸਾਡੇ ਨਾਲ, ਕਲੱਬ ਦੇ ਨਾਲ ਹਰੇਕ ਕੰਮ ਦੇ ਵਿੱਚ ਉਹਨਾਂ ਦੀ ਭਾਈਵਾਲੀ ਹੁੰਦੀ ਹੈ।
ਸਾਰੇ ਖੜ੍ਹਦੇ ਆ।
ਉਹਨਾਂ ਦੇ ਸਦਕੇ ਹੀ ਅਸੀਂ ਜਿਸ ਤਰ੍ਹਾਂ ਦਾ ਸਾਡਾ ਬਜਟ ਹੁੰਦਾ, ਉਸ ਤਰ੍ਹਾਂ ਦੇ ਨਵੀਂ ਤੇ ਨਵੀਂ ਚੀਜ਼ ਕੁਛ ਨਾ ਕੁਛ ਅਸੀਂ ਪੇਸ਼ ਕਰਦੇ ਰਹਿੰਦੇ ਹਾਂ ਕਿ ਤਾਂ ਵੀ ਇੱਕ ਧਰਮ ਸਮਾਜ, ਇੱਕ ਧਰਮ ਦਾ ਨਾਂ ਉਸੇ ਤਰ੍ਹਾਂ ਮੌਜੂਦ ਰਹੇ।
ਠੀਕ ਹੈ। ਤਾਂ ਵੀਰ ਜੀ, ਇੱਧਰ ਆ ਜਾਓ। ਸੋ ਰਾਮਲੀਲਾ ਸ਼ੁਰੂ ਹੋਣੇ ਵਾਲੀ ਹੈ, ਕਿੱਦਾਂ ਦੀਆਂ ਜਿਹੜੀ ਰਾਮਲੀਲਾ ਦੀਆਂ ਤਿਆਰੀਆਂ ਹੋ ਰਹੀਆਂ ਨੇ, ਕਿੰਨੇ ਕੁ ਨੌਜਵਾਨ ਜਿਹੜੇ ਨਵੇਂ ਆਏ, ਪੁਰਾਣੇ ਆਏ, ਕਿਸ ਤਰ੍ਹਾਂ ਦੀ ਤਿਆਰੀ ਹੈ, ਉਹਦੇ ਬਾਰੇ ਦੱਸੋ।
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਰਿਆਂ ਨੂੰ ਰਾਮ ਰਾਮ ਜੀ। ਦੇਖੋ, ਰਾਮਲੀਲਾ ਤਾਂ ਸਾਡੀ ਪੁਰਾਤਨ ਜਿਸ ਤਰ੍ਹਾਂ ਚੱਲਦੀ ਆ ਰਹੀ ਹੈ, ਉਸ ਤਰ੍ਹਾਂ ਹੀ ਹੈ। ਸਾਨੂੰ ਇਹ ਵੀ ਇੱਕ ਮਹੀਨਾ ਹੋ ਗਿਆ ਉਹ ਰਿਹਰਸਲ ਕਰਦਿਆਂ ਨੂੰ ਜੀ। ਰਿਹਰਸਲ ਤੋਂ ਬਾਅਦ ਹੁਣ ਸਾਡੇ ਜਿਹੜੇ ਹੈ ਮੈਂਬਰ ਹੈ ਜਿਹੜੇ, ਉਹ ਤਿਆਰ ਹੈ ਹੁਣ ਆਪਣੀ ਪਰਫਾਰਮੈਂਸ ਦਿਖਾਉਣ ਨੂੰ ਸਟੇਜ ਤੇ। ਤੇ ਸਾਡੀ ਸਟੇਜ ਵੀ ਹੁਣ 4-5 ਦਿਨ ਹੋ ਗਏ, ਸਟੇਜ ਵੀ ਤਿਆਰ ਹੋ ਰਹੀ ਹੈ। ਇਹ ਹੁੰਦਾ ਵੀ ਸਾਡੇ ਵਿੱਚ ਨਵੇਂ ਮੁੰਡੇ ਹੁਣ 8-10, ਹਰ ਸਾਲ ਹਰ ਸਾਲ ਮੁੰਡੇ ਨਵੇਂ ਆਉਂਦੇ ਆ ਤੇ ਉਹਨਾਂ ਨੂੰ ਆਪਾਂ ਹਰੇਕ ਜ਼ਿੰਮੇਵਾਰੀ ਲਾਈ ਦੀ ਹੈ, ਕਿਉਂਕਿ ਇਹ ਹੁੰਦਾ ਵੀ ਬੱਚਿਆਂ ਨੂੰ ਜੋੜਨ ਦਾ ਜਿਹੜਾ ਹੈ ਨਾ, ਇਹ ਸਾਡਾ ਹੀ ਹੈ ਹੁਣ ਬਣਦਾ ਹੱਕ ਵੀ ਆਪਾਂ ਉਹਨਾਂ ਨੂੰ ਆਪਣੇ ਨਾਲ ਜੋੜੀਏ।
ਠੀਕ ਹੈ, ਠੀਕ ਹੈ ਵੀਰ ਜੀ, ਜਿੱਕਣਾ ਤੁਸੀਂ ਵੀ ਪੁਰਾਣੇ ਸਮੇਂ ਤੋਂ ਜਿਹੜੇ ਜੁੜੇ ਹੋਏ ਰਾਮਲੀਲਾ ਦੇ ਨਾਲ, ਇੱਧਰ ਰੱਖੀ, ਠੀਕ ਹੈ, ਤੇ ਤੁਸੀਂ ਵੀ ਆਪਣੀ ਜਿਹੜੀ ਐਕਟਿੰਗ ਵੀ ਕਰੀ ਹੈ, ਰਾਵਣ ਦੀ ਐਕਟਿੰਗ ਵੀ ਕਰੀ ਹੈ, ਤੇ ਹੁਣ ਦੇ ਮੁੰਡਿਆਂ ਦੇ ਵਿੱਚ ਆ ਤੁਹਾਡੇ ਵਿੱਚ ਕੋਈ ਫਰਕ ਹੈ ਕਿ ਹੁਣ ਦੇ ਮੁੰਡੇ ਜ਼ਿਆਦਾ ਵਧੀਆ ਕਰ ਰਹੇ ਆ ਇਸ ਸਮੇਂ ਦੇ ਨਾਲ?
ਨਹੀਂ, ਦੇਖੋ ਜੀ, ਹਰੇਕ ਆਰਟਿਸਟ ਦੇ ਤੁਸੀਂ ਕਹਿ ਲਈਏ ਕਿ ਵਧੀਆ ਕਰਦੇ। ਦੇਖੋ, ਕੋਈ ਵੀ ਕਲਾਕਾਰ ਹੈ, ਕੋਈ ਵੀ ਕੰਮ ਕਰ ਰਿਹਾ, ਚਾਹੇ ਉਹ ਖਿਲਾਰੀ ਹੋਵੇ ਜਾਂ ਸਟੇਜ ਤੇ ਐਕਟਿੰਗ ਕਰ ਰਿਹਾ ਹੋਵੇ, ਕੋਈ ਬੰਦਾ ਇਹ ਨਹੀਂ ਚਾਹੁੰਦਾ ਕਿ ਮੈਂ ਗਲਤ ਕੰਮ ਕਰਾਂ, ਵੀ ਗਲਤ ਐਕਟਿੰਗ ਕਰਾਂ। ਉਹ ਆਪਣੇ ਆਪ ਨੂੰ ਅੱਛਾ ਹੀ ਕਰਨੇ ਵਾਸਤੇ ਕਰਦਾ। ਮੰਨ ਲਓ ਕਿਸੇ ਨੂੰ ਕਿਸੇ ਤਰ੍ਹਾਂ ਦਾ ਕਿਰਦਾਰ ਦੇ ਵੀ ਦਿਆ, ਤਾਂ ਉਹ ਐ ਨਹੀਂ ਸੋਚੇਗਾ ਵੀ ਮੈਂ ਗਲਤ ਕਰਨਾ। ਉਹ ਐ ਹੀ ਸੋਚੂਗਾ, ਨਹੀਂ ਯਾਰ, ਮੇਰਾ ਰੋਲ ਸਭ ਤੋਂ ਵਧੀਆ ਹੋਣਾ ਚਾਹੀਦਾ। ਦੇਖੋ, ਕੋਸ਼ਿਸ਼ ਸਾਰੇ ਵਧੀਆ ਕਰਨ ਦੀ ਕਰਦੇ ਹੈ, ਲੇਕਿਨ ਉਹ ਕਲਾ 'ਚ ਥੋੜ੍ਹੀ ਸੋਚ 'ਚ, ਹੁਣ ਬੱਚੇ ਹੈ, ਹੁਣ ਬੱਚੇ ਨੂੰ ਹੌਲੀ ਹਾਂ, ਬਲਕਿ ਦਿਨ ਪ੍ਰਤੀ ਦਿਨ ਦਰ ਬਰ ਦਰ ਉਹ ਨਿਖਾਰ ਆਂਦਾ ਜਾਊਗਾ।
ਹੌਲੀ ਹੌਲੀ ਸਿੱਖਦਾ ਹੈ।
ਹੁਣ ਮੈਨੂੰ ਲਗਾ ਲਓ, ਮੈਨੂੰ ਤਕਰੀਬਨ 35-40 ਸਾਲ ਹੋ ਗਏ। 35 ਸਾਲ ਤਾਂ ਮੈਨੂੰ ਹੋਏ ਗਏ। 14-15 ਸਾਲ ਦੀ ਉਮਰ ਦੇ ਵਿੱਚ ਮੈਂ ਰਾਮਲੀਲਾ ਨਾਲ ਟੱਚ ਹੋ ਗਿਆ ਸੀਗਾ।
ਸ਼ੁਰੂ ਕਰਤਾ ਤਾ।
ਛੋਟੇ ਰਾਖਸ਼ਾਂ ਦੇ ਰੋਲ ਇਹ ਬਲਕਿ ਕਰਦੇ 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 ਕਰਦੇ, ਮੈਂ ਕਹਿੰਦਾ 20-22 ਸਾਲ ਮੈਨੂੰ ਰਾਵਣ ਦਾ ਰੋਲ ਕਰਦੇ ਵੀ ਹੋ ਗਏ। ਵਿੱਚ ਨੂੰ ਕਦੀ ਗੈਪ ਪੈ ਗਿਆ ਕੁਝ, ਮਤਲਬ ਕਿ ਕਹਿਣ ਦਾ ਮਤਲਬ ਇਹ ਹੈ, ਕਿਉਂਕਿ ਹਰੇਕ ਪਾਸੇ ਨਿਖਾਰ ਹੀ ਆਂਦਾ। ਹੁਣ ਅਸੀਂ ਕਹਿ ਦਿੰਦੇ ਆ ਰੋਲ, ਜਿੱਦਾਂ ਤੁਸੀਂ ਗੱਲ ਕਰੀਏ ਵੀ ਕੌਣ ਚੰਗਾ ਕਰਦਾ, ਕੌਣ ਮਾੜਾ ਕਰਦਾ, ਚੰਗੇ ਸਾਰੇ ਕਰਦੇ, ਸਾਰੇ ਆਪਣੇ ਵੱਲੋਂ ਸਾਰੇ ਵਧੀਆ ਕਰਦੇ ਆ। ਇੱਕ ਸਿਰਫ ਪ੍ਰੈਕਟਿਸ ਦੀ ਗੱਲ ਹੁੰਦੀ ਹੈ। ਇੱਕ ਅੰਨ੍ਹਾ ਬੰਦਾ ਵੀ ਹੁੰਦਾ ਜਿਹੜਾ, ਉਹਦੇ ਅੱਗੇ ਤੁਸੀਂ ਰੋਟੀ ਰੱਖ ਦਿਓ, ਉਹਨੂੰ ਦੱਸ ਦਿਓ ਵੀ ਆਹ ਥਾਲੀ ਪਈ ਹੈ, ਉਰੇ ਰੋਟੀ ਪਈ ਹੈ, ਉਹਦਾ ਅਭਿਆਸ ਇੰਨਾ ਹੋ ਜਾਊਗਾ ਕਿ ਉਹ ਰੋਟੀ ਦੀ ਬੁਰਕੀ ਥਾਲੀ ਨੂੰ ਦੇਖ ਕੇ ਸਿਰਫ ਮੂੰਹ 'ਚ ਜਾਂਦੀ ਹੈ। ਉਹ ਬਲਕਿ ਉਹ ਹੈ ਨਾ, ਬਲਕਿ ਜੋ ਉਹਦਾ ਵੀ ਉਹ ਇੱਕ ਸਾਹ ਵਾਲਾ ਹੀ ਡਾਇਲੌਗ ਹੈ। ਤਾਂ ਮੈਂ ਹੁਣ ਫੇਰ ਹੀ ਚਲੋ ਉਹ ਕਰਾਂਗੇ, ਨਹੀਂ, ਬਲਕਿ ਵੈਸਾ ਹੀ ਹੈ।
ਆਹ ਤਾਂ ਇੱਕ ਹਾਜ਼ਰੀ ਹੈ ਤੁਹਾਡੀ।
ਨਹੀਂ, ਠੀਕ ਹੈ, ਹਾਜ਼ਰੀ ਤਾਂ ਹੈ।
ਹਾਂ, ਕਿਉਂਕਿ ਰਾਮਲੀਲਾ ਕੇ ਦਿਨ ਸ਼ੁਰੂ, ਇਹ ਉਹ ਮਾਹੌਲ ਬਣਿਆ ਵਾ, ਜਿਉਂ ਜਿਉਂ ਆ ਵੀਡੀਓ ਜਾਊਗੀ ਲੋਕਾਂ ਤੱਕ, ਤਾਂ ਲਗਾਤਾਰ 10 ਦਿਨ ਚੱਲਣੀ ਹੈ, ਤਾਂ ਉਹੀ ਮਾਹੌਲ ਰਹਿਣਾ ਰਾਮਲੀਲਾ ਦਾ।
ਤਾਂ ਉਹਦੇ ਵਿੱਚ ਕਿਆ ਹੈ, ਰਾਵਣ ਆਪਣੇ ਮਨ ਹੀ ਮਨ ਮਾ ਸੋਚਦਾ, सीता, यदि भी मैं तुझमें स्वयंवर में नहीं जीत सका, तो अब की बार तू अवश्य जीती जाएगी और लंका की पटरानी कहलाई जाएगी। मैं तुम्हें छल से, बल से, धोखे से, कपट से, यारी से, मक्कारी से, सीना जोरी और हुक्मगर सिर्फ रानी से, जैसे भी होगा मैं तुम्हें हासिल कर कर ही छोड़ूंगा। ਮਤਲਬ ਕਿ ਰਾਵਣ ਨੂੰ ਅਟਰੈਕਟ ਕਰਦੀ ਰਾਮਲੀਲਾ, ਕਿ ਨਹੀਂ ਯਾਰ, ਰਾਵਣ का रोल ਆਣਾ ਜਾਂ ਉਹ ਆਣਾ, ਤਾਂ ਉਸ ਹਿਸਾਬ ਤੇ ਜੋ ਰਾਵਣ का रोल है ना, वो एक ट्रेडमार्क रोल है। उसके ਵਿੱਚ ਗੁੱਸਾ ਵੀ ਹੈ, ਹੰਸੀ ਮਜ਼ਾਕ ਵੀ ਹੈ, ਸ਼ੇਰੋ ਸ਼ਾਇਰੀ ਵੀ ਹੈ, ਮਤਲਬ ਕਿ ਆਪਸ ਵਿੱਚ ਸੋਚਣੇ ਵਾਲਾ ਵੀ ਹੈ, ਗੁੱਸਾ, ਮਤਲਬ ਕਿ ਗਮ ਵੀ ਆਂਦਾ, ਜਾਂ ਮੇਘਨਾਥ का ਆਂਦਾ, ਉਹ ਇੱਕ ਪਾਤਰ ਐਸਾ ਹੈ, ਉਹ ਹਰੇਕ ਚੀਜ਼ ਉਸਕੇ ਵਿੱਚ ਨਿਚੋੜ ਕੇ ਭਰੀ ਵੀ ਹੈ।
ਹਰ ਚੀਜ਼ ਵਿੱਚ।
ਹਾਂ, ਹੁਣ ਬਾਕੀ ਕੋਈ ਕਲਾਕਾਰ ਆਂਦਾ ਹੁੰਦਾ ਵੀ ਜਿਸ ਤਰ੍ਹਾਂ ਪਰਸ਼ੁਰਾਮ ਜੀ का ਰੋਲ ਹੈ, ਉਹ ਹੈ ਵੀ ਗੁੱਸੇ ਮਾ ਤੇ ਉਹ ਉਹਨਾਂ ਨੂੰ ਕਰਕੇ ਚਲੇ ਗਏ, ਉਹ ਹੈ, ਉਹ ਚਲੇ ਗਏ। ਲੇਕਿਨ ਜਿਹੜਾ ਟ੍ਰੇਡਮਾਰਕ ਰੋਲ ਭਗਵਾਨ ਰਾਮ ਜੀ ਕੀ ਗੈਲ ਘੁੰਮਦਾ, ਉਹ ਰਾਵਣ का ਹੀ ਰੋਲ ਇੱਕ ਐਸਾ ਟ੍ਰੇਡਮਾਰਕ ਰੋਲ ਹੈ ਕਿ ਹੁਣ ਪ੍ਰਭੂ ਜੀ ਹੈ, ਹਰੇਕ ਨੂੰ ਮਾਫ ਕਰਨੇ ਵਾਲੇ ਹੈ, ਸੀਲ ਸੁਭਾਅ ਮਰਿਆਦਾ ਦਿਖਾਣੀ ਹੈ, ਪਰ ਵੀ ਇੱਕ ਮਤਲਬ ਕੀ ਕਹਿੰਦੇ, ਹੁਣ ਰਾਵਣ ਹੈ, ਕਿਸੇ ਨੂੰ ਕੁਝ ਨਹੀਂ ਸਮਝਣਾ, ਮੈਂ ਇਹ ਹੈ, ਮੈਂ ਉਹ ਹੈ। ਸੀਤਾ ਮਾਤਾ ਕੀ ਗੈਲ ਰੋਲ ਹੈ, ਉਸ ਨੂੰ ਅਟਰੈਕਟ ਕਰਨਾ, ਉਹ ਅੰਗਦ ਹਨੂਮਾਨ ਜੀ ਆਂਦੇ, ਤਾਂ ਉਹਨਾਂ ਕੀ ਗੈਲ ਰੋਲ, ਮਤਲਬ ਕਿ ਇੱਕ ਉਹ ਚੀਜ਼।
ਹਾਂ, ਮੁਸ਼ਕਿਲ ਹੈ ਮਤਲਬ ਕਿ। ਸੋ ਨਾਲ ਦੀ ਨਾਲ ਦੇਖੋ ਗੱਲਬਾਤ ਕਰਦੇ, ਸਾਡੇ ਨਾਲ ਪੁਰਾਣੇ ਬਜ਼ੁਰਗ ਵੀ ਮੌਜੂਦ ਹੈ। ਸੋ ਇੱਧਰ ਨੂੰ ਘੁਮਾ। ਅੱਛਾ, ਫਿਰ ਖੜ੍ਹ ਤਾਂ ਜਾਓ, ਆ ਜਾਓ, ਇੱਧਰ ਆ ਜਾ ਵੀਰ। ਸੋ ਮੁੱਲਾਂਪੁਰ ਦੀ ਜਿਹੜੀ ਸਭ ਤੋਂ ਪੁਰਾਣੀ ਰਾਮਲੀਲਾ ਏ, ਸਭ ਤੋਂ ਵੱਡਾ ਦੁਸਹਿਰਾ ਏ, ਇਲਾਕੇ ਦੇ ਲੋਕ ਜਿਹੜੇ ਇੱਥੇ ਵੇਟ ਕਰਦੇ ਰਹਿੰਦੇ ਆ ਕਿ ਕਦੋਂ ਜਿਹੜੀ ਰਾਮਲੀਲਾ ਹੋਵੇਗੀ, ਕਿ ਕਦੋਂ ਦੁਸਹਿਰਾ ਹੋਵੇਗਾ। ਤੇ ਇੱਥੇ ਜਿਹੜਾ ਮੁੱਲਾਂਪੁਰ ਦਾ ਗਰਾਊਂਡ ਹੈ, ਜਦੋਂ ਦੁਸਹਿਰਾ ਹੁੰਦਾ ਏ ਤਾਂ ਇਹ ਖਚਾਖਚ ਭਰਿਆ ਹੁੰਦਾ ਏ ਲੋਕਾਂ ਦੇ, ਦਰਸ਼ਕਾਂ ਦੇ ਨਾਲ, ਕਿਉਂਕਿ ਦੁਸਹਿਰੇ ਦੀ ਜਿਹੜੀ ਲੋਕਾਂ ਦੇ ਅੰਦਰ ਇੱਕ ਚੇਤਨਾ ਹੁੰਦੀ ਹੈ ਕਿ ਕਦੋਂ ਦੁਸਹਿਰਾ ਆਵੇਗਾ ਮੁੱਲਾਂਪੁਰ ਦਾ। ਸੋ ਅੱਜ ਜਿਹੜੀ ਸਾਰੀ ਟੀਮ ਦੇ ਵੱਲੋਂ ਜਿਹੜੀ ਇਹ ਹਰ ਸਾਲ ਮੁਸ਼ੱਕਤ ਵੀ ਕੀਤੀ ਜਾਂਦੀ ਹੈ, ਹਰ ਸਾਲ ਨਵੇਂ ਜਿਹੜੇ ਨੌਜਵਾਨ ਵੀ ਸਾਹਮਣੇ ਆਉਂਦੇ ਹੈ ਰਾਮਲੀਲਾ ਦੇ ਵਿੱਚ ਐਕਟਿੰਗ ਕਰਨ ਦੇ ਲਈ ਅਤੇ ਪੁਰਾਣਿਆਂ ਤੋਂ ਸਿੱਖਦੇ ਵੀ ਹੈ। ਸੋ ਬਹੁਤ ਕੁਝ ਪੁਰਾਣਿਆਂ
ਜਾਂ ਵੱਡੇ ਵੀ ਹੋਵੇ, ਜਿਨ੍ਹਾਂ ਦਾ ਜੀ ਵੀ ਕਰਦਾ ਵੀ ਯਾਰ ਰੋਲ ਕਰਨਾ, ਉਹ ਉਹਨਾਂ ਦਾ ਵਾਸਤੇ ਮੋਸਟ welcome ਹੈ। ਇਹ ਸਾਡਾ ਜਿਹੜਾ ਇੱਕ ਰਾਮਲੀਲਾ ਦੀ ਹੈ, ਪ੍ਰਭੂ ਰਾਮ ਜੀ ਦੀ ਜਿਹੜੀ ਮੰਚਨ ਕਰਦੇ ਆ ਆਪਾਂ, ਦੁਸ਼ਹਿਰਾ ਦਿਖਾਉਂਦੇ ਆ, ਇਹ ਇਸੀ ਵਾਸਤੇ ਹੈ ਕਿ ਬੱਚਿਆਂ ਨੂੰ ਤੇ ਬੜਿਆਂ ਨੂੰ ਪ੍ਰੇਮ ਭਾਵ ਦੇ ਨਾਲ ਜੋੜਿਆ ਜਾਵੇ। ਕੰਟਰੋਲ ਕਰਨੇ ਵਾਸਤੇ ਵੀ ਸਾਡੇ ਕਲੱਬ ਨੇ ਸਿਕਿਉਰਿਟੀ ਗਾਰਡ ਅਲੱਗ ਹੈ, ਸਾਡੇ ਡੀਐਸਪੀ ਸਾਹਿਬ ਮੁੱਲਾਂਪੁਰ ਤੇ ਐਸਐਚਓ ਸਾਹਿਬ ਨੇ ਵੀ ਪੂਰੀਆਂ ਤਿਆਰੀਆਂ ਕਰੀਆਂ ਹੋਈਆਂ ਹੈ ਵੀ ਜੋ ਹੈ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ, ਇਹੋ ਜਿਹੇ ਮੇਲਿਆਂ ਦੇ ਵਿੱਚ ਕੋਈ ਸ਼ਰਾਰਤੀ ਤੱਤਵ ਆ ਹੀ ਜਾਂਦੇ ਹੈ, ਉਹਨਾਂ ਨੂੰ ਕੰਟਰੋਲ ਕਰਨੇ ਵਾਸਤੇ।
ਗੱਲ ਕਰਨੀ ਹੋਵੇ ਤੁਹਾਡੇ ਨਾਲ ਤਾਂ ਕਮੇਟੀ ਨਾਲ ਕਰੇ, ਕਿਸ ਤਰ੍ਹਾਂ ਕਰੇ, ਉਹ ਵੀ ਦੱਸ ਦਿਓ।
ਜਿਸਨੇ ਗੱਲ ਵੀ ਕਰਨੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਸੁਝਾਅ ਵੀ ਦੇਣਾ, ਸਾਡੇ ਬੈਨਰ ਵੀ ਲੱਗੇ ਹੋਏ ਨੇ ਤੇ ਸਾਡੇ ਉਹਨਾਂ ਦੇ ਨੰਬਰ ਵੀ ਲਿਖੇ ਹੋਏ ਨੇ ਤੇ ਉਹ ਨੰਬਰਾਂ ਨਾਲ ਉਹ ਕੰਟੈਕਟ ਕਰ ਸਕਦਾ ਬੰਦਾ ਕਿਸੇ ਵੀ ਤਰ੍ਹਾਂ ਦਾ, ਅਗਰ ਕੋਈ ਸੁਝਾਅ ਦੇਣਾ, ਕੁਝ ਐਕਟਿੰਗ ਕਰਨਾ ਚਾਹੁੰਦਾ ਜਾਂ ਕੋਈ ਸੁਝਾਅ ਵੈਸੇ ਹੀ ਦੇਣਾ ਚਾਹੁੰਦਾ ਵੀ ਐਦਾਂ ਨਹੀਂ ਯਾਰ, ਐਦਾਂ ਹੋ ਸਕਦਾ ਵੀ ਉਹ, ਅਸੀਂ ਉਹਨਾਂ ਦੇ ਹਰੇਕ ਗੱਲ ਦੇ ਉੱਪਰ ਸਾਡਾ ਕਲੱਬ ਤੇ ਅਸੀਂ ਸਾਰੇ ਮੈਂਬਰ ਬੈਠ ਕੇ ਸੋਚ ਕੇ ਉਹਨਾਂ ਨੂੰ ਕਰਨ ਯੋਗ ਕੰਮ ਹੋਏਗਾ ਤਾਂ ਜ਼ਰੂਰ ਕਰਾਂਗੇ।
ਕੋਈ ਐਕਟਿੰਗ ਕਰਨਾ ਚਾਹੁੰਦਾ,
ਪਿੰਡ ਦੇ ਭਲਾਈ ਵਾਸਤੇ ਅੱਗੇ ਨੂੰ ਸਾਡੀ ਸ਼ੋਭਾ ਵਧੇਗੀ, ਪਿੰਡ ਦੀ ਸ਼ੋਭਾ ਵਧੇਗੀ, ਨਗਰ ਦੀ ਸ਼ੋਭਾ ਵਧੇਗੀ, ਸਾਡੇ ਕਲੱਬ ਦਾ ਨਾਮ ਹੋਵੇਗਾ, ਸਾਡੇ ਬੰਦਿਆਂ ਨੂੰ ਵੀ ਉਹ ਇੱਕ ਹੌਸਲਾ ਅਫਜ਼ਾਈ ਹੋਏਗੀ। ਇਲਾਕੇ ਦੇ ਲੋਕਾਂ ਨੂੰ ਆਹੀ ਅਪੀਲ ਹੈ ਵੀ ਸਾਡੇ ਨੂੰ ਪ੍ਰੇਮ ਪਿਆਰ ਨਾਲ ਐਦਾਂ ਹੀ ਸਾਡੇ ਨਾਲ ਬਣੇ ਰਹੋ, ਸਾਨੂੰ ਸਹਿਯੋਗ ਦਿੰਦੇ ਰਹੋ। ਠੀਕ ਹੈ ਜੀ, ਵੀ ਲੜਾਈ ਝਗੜੇ ਨੂੰ ਦੂਰ ਹੋ ਕੇ ਪ੍ਰੇਮ ਪਿਆਰ ਨਾਲ ਆ ਕੇ ਰਾਮਲੀਲਾ ਦੇਖੋ। ਜਿਹੜੇ ਬੱਚੇ ਰੋਲ ਕਰ ਰਹੇ ਹੈ, ਉਹਨਾਂ ਨੂੰ ਵੀ ਇਹੀ ਹੌਸਲਾ ਹੋਏਗਾ, ਉਹ ਜੇ ਅੱਜ ਉਹ ਕੁਝ ਗਲਤ ਕਰ ਰਹੇ ਹੈ ਤਾਂ ਅਗਲੇ ਸਾਲ ਨੂੰ ਉਹ ਬਹੁਤ ਅੱਛਾ ਕਰਨਗੇ।
ਠੀਕ ਹੈ, ਠੀਕ ਹੈ, ਤੁਸੀਂ ਇੱਥੇ ਰਹੋ, ਫੋਟੋ ਕਰਨੀ ਹੈ। ਸੋ ਦੇਖੋ, ਜਿਹੜੀ ਰਾਮਲੀਲਾ ਪ੍ਰਬੰਧਕ ਕਮੇਟੀ ਮੁੱਲਾਂਪੁਰ ਗਰੀਬਦਾਸ ਦੇ ਨਾਲ ਗੱਲਬਾਤ ਕੀਤੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੱਡਾ ਪ੍ਰੋਗਰਾਮ ਦੁਸਹਿਰੇ ਦਾ ਵੀ ਹੋਵੇਗਾ। ਸੋ ਇਲਾਕੇ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਇਹ ਦੁਸਹਿਰਾ ਮਨਾਇਆ ਜਾਂਦਾ ਹੈ। ਸੋ ਜਿਹੜੇ ਜਿਹੜੇ ਸਾਡੇ ਇਸ ਵੀਡੀਓ ਨੂੰ ਵੇਖਦੇ ਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇੱਦਾਂ ਇਹਨਾਂ ਦੀ ਗੱਲਾਂ ਕਿੱਦਾਂ ਲੱਗੀਆਂ ਤੇ ਤੁਸੀਂ ਦੁਸਹਿਰਾ ਮੁੱਲਾਂਪੁਰ ਦਾ ਵੇਖਿਆ ਜਾਂ ਨਹੀਂ। ਸੋ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਲੋਕਾਂ ਤੱਕ ਵੀ ਪਹੁੰਚੇ ਜਿਨ੍ਹਾਂ ਨੂੰ ਪਤਾ ਲੱਗ ਜਾਵੇ ਕਿ ਜਿਹੜੀ ਰਾਮਲੀਲਾ ਦੀ ਤਿਆਰੀਆਂ ਅਤੇ ਦੁਸਹਿਰੇ ਦੀ ਤਿਆਰੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਹੋ ਰਹੀ ਹੈ। ਕਮੇਟੀ ਦੇ ਵੱਲੋਂ ਵਧੀਆ ਉਪਰਾਲੇ ਕੀਤੇ ਜਾ ਰਹੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਦੁਸਹਿਰਾ ਧੂਮ-ਧਾਮ ਦੇ ਨਾਲ ਮਨਾਇਆ ਜਾਵੇਗਾ। ਸੋ ਨਾਲ ਦੀ ਨਾਲ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ। ਧੰਨਵਾਦ।